ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet family blog ਤੇ ਸਵਾਗਤ ਆ। ਤੇ ਅੱਜ ਦਾ ਬਲੌਗ ਕਰਨ ਲੱਗੇ ਆ ਸ਼ੁਰੂ। ਅੱਜ ਸੀਗਾ ਸੰਡੇ, ਪੇਪਰ ਹੋ ਗਏ ਰਸ਼ਮੀਨ ਦੇ ਤੇ ਰਸ਼ਮੀਨ ਲੱਗਿਆ ਪਿਆ ਹੁਣ ਖੇਡਣ। ਕਿਵੇਂ ਰਸ਼ਮੀਨ? ਥੋੜਾ ਟਾਈਮ ਹੀ ਖੇਡ ਲਈ, ਬਾਹਰ ਖੇਡ ਲਈ, ਫਿਰ ਉਸ ਤੋਂ ਬਾਅਦ ਰਸ਼ਮੀਨ। ਛੁੱਟੀਆਂ ਤਾਂ ਨਹੀਂ ਹੋਈਆਂ ਰਸ਼ਮੀਨ ਨੂੰ। ਰਸ਼ਮੀਨ ਨੂੰ ਐ ਸੀ ਮੈਨੂੰ ਮੌਜ ਲੱਗ ਗਈ, ਛੁੱਟੀਆਂ ਹੋ ਗਈਆਂ, ਹਨਾ ਰਸ਼ਮੀਨ? ਓਏ।
ਮੇਰੇ ਸਕੂਲ 'ਚ ਫਿਰ ਉਹ ਫੰਕਸ਼ਨ ਹੈ ਨਾ, ਤਾਂ ਕਰਕੇ ਨਹੀਂ ਗਈ।
ਹੂੰ ਤੀਹ ਤਰੀਕ ਦਾ ਰਿਜ਼ਲਟ ਕਦੋਂ ਆਉਣਾ ਰਸ਼ਮੀਨ ਤੇਰਾ?
ਪਤਾ ਨਹੀਂ।
ਦੱਸਿਆ ਨਹੀਂ? ਵਿਦਆਊਟ ਬੈਗ ਜਾਣਾ ਹਨਾ?
ਪਤਾ ਨਹੀਂ।
ਤੇ ਹੋਰ ਬੈਗ ਤਾਂ ਲੈ ਕੇ ਨਹੀਂ ਜਾਣਾ ਹੁਣ, ਪੇਪਰ ਤਾਂ ਹੋ ਗਏ। ਖੋ ਬੇਰ ਬਹੁਤ ਮਿੱਠੇ ਬੇਰ ਆ। ਮੈਂ ਬਣਾਈ ਸੀਗੀ ਚਾਹ, ਚਾਹ ਪੀ ਲਈ ਤੇ ਭਾਂਡੇ ਧੋਣ ਵਾਲੇ ਪਏ ਆ ਹਜੇ। ਬਾਹਰ ਤਾਂ ਹੁਣ ਹੋਣ ਲੱਗ ਗਈ ਬਹੁਤ ਜ਼ਿਆਦਾ ਧੁੱਪ। ਤੁਸੀਂ ਇੱਥੇ ਬਹਿ ਗਏ ਆ ਕੇ?
ਹੂੰ।
ਠੀਕ ਹੈ ਢੂਈ ਤੁਹਾਡੀ?
ਦੁਖੀ ਜਾਂਦੀ ਆ ਹਜੇ ਤਾਂ ਯਾਰ।
ਦਰਦ ਵਾਲੀਆਂ ਗੋਲੀਆਂ ਲੈ ਲੈਣੀਆਂ ਸੀ।
ਲਈਆਂ ਤਾਂ ਸੀ। ਆਹ ਦੇਖੀ ਕਿੰਨਾ ਫਰਕ ਹੈ।
ਕਿਵੇਂ?
ਅਨੂਪਗੜ੍ਹ ਤੋਂ ਸੰਗਰੀ ਹੈ ਪੈਂਤੀ ਤੇ ਸੰਗਰੀ ਤੋਂ ਸੂਰਤਗੜ੍ਹ ਦੇ ਪੰਤਾਲੀ।
ਉੱਥੋਂ ਦਾ ਰੇਟ ਘੱਟ ਆ।
ਪਤਾ ਨਹੀਂ, ਜਾਂ ਤਾਂ ਕੋਈ ਗੱਡੀ ਦੂਜੀ ਹੋਣੀ ਲੋਕਲ ਵਾਲੀ ਫਿਰ।
ਬਾਹਰ ਕਿਵੇਂ ਜੇ ਮੌਸਮ ਲੱਗਦਾ ਹਨਾ? ਬੱਦਲ ਜੇ ਨਿਕਲੇ ਪਏ ਹੈਗੇ, ਅੱਜ ਊਂ ਧੁੱਪ ਹੈਗੀ। ਦੋ ਦਿਨ ਮੀਂਹ ਬਹੁਤ ਸੀਗਾ ਪਹਿਲਾਂ। ਰਸ਼ਮੀਨ ਦਾ ਬਰਥਡੇ ਗਿਫਟ, ਰਸ਼ਮੀਨ ਨੂੰ ਦਿੱਤਾ ਕਿਸੇ ਨੇ ਬਰਥਡੇ ਗਿਫਟ ਦਾ ਪੌਦਾ।
ਇਹਦੇ ਪੱਤੇ ਹੀ ਆਏ ਆ ਹਨਾ ਇਹ।
ਹੂੰ ਦੋ ਰੰਗੇ ਆ।
ਪਹਿਲਾਂ ਮੈਨੂੰ ਲੱਗਦਾ ਹਰੇ ਕੱਢਦਾ, ਫਿਰ ਪੀਲੇ ਆਪੇ ਹੋ ਜਾਂਦੇ ਇਹਦੇ।
ਨਹੀਂ, ਐਵੇਂ ਹੀ ਆ।
ਉਹ ਹੁਣ ਪੱਤਾ ਜਿਹੜਾ ਉੱਤੇ ਆ, ਉਹ ਹਰਾ ਹੈ ਜਮਾ, ਦੇਖ ਲਾ ਉਤਲਾ ਉਤਲਾ।
ਆਹ ਪੀਲਾ ਹੋ ਜਾਊਗਾ ਬਾਅਦ ਚ।
ਹਾਂ, ਤੇ ਫਿਰ ਇਹ ਪੀਲਾ ਹੋਊਗਾ ਹਨਾ।
ਹੂੰ ਆਪਾਂ ਧੋਤੇ ਸੀ ਸਾਰੇ ਕੱਪੜੇ। ਦੇਖੀ, ਤੁਸੀਂ ਬੈੱਡ ਤੇ ਤਾਂ ਪੈਂਦੇ ਨਹੀਂ, ਮੰਜੇ ਤੇ ਹੀ ਪਏ ਆ। ਮੰਜੇ ਤੇ ਪੈਣ ਨਾਲ ਸਹੀ, ਮੰਜੇ ਤੇ ਪੈਣ ਨਾਲ ਤਾਂ ਸਹੀ ਨਹੀਂ ਹੋਊਗੀ।
ਬੈੱਡ ਤੇ ਦੁਖਦੀ ਬਾਹਲੀ ਆ ਢੂਈ। ਇੱਕ ਤਾਂ ਪਈ ਦੇ ਨਹੀਂ, ਫਿਰ ਪਾਸਾ ਤਾਂ ਲੈਣਾ ਹੀ ਹੁੰਦਾ।
ਨਾ ਹੀ ਤੁਸੀਂ ਟਿਕਦੇ ਆ ਹੁਣ। ਤੋਰਾ ਫੇਰਾ ਤੋਰਾ ਫੇਰਾ,
ਹੁਣ ਪਾਸਾ ਤਾਂ ਲੈਣਾ ਹੀ ਆ ਫਿਰ।
ਐ ਥੋੜਾ ਸਹੀ ਹੋਣੀ ਹੈਗੀ, ਹਨਾ ਰਸ਼ਮੀਨ? ਐ ਜੀ ਹੋਲੀ ਖੇਡੀ ਯਾਦ ਹੀ ਰਹੂ। ਰਸ਼ਮੀਨ ਨੂੰ ਛੁੱਟੀਆਂ ਨਹੀਂ ਹੋਣ ਹੋਈਆਂ ਗੀਆਂ, ਮਜ਼ਾ ਆ ਗਿਆ।
ਕੱਲ ਤਾਂ ਛੁੱਟੀ ਬਣੀ ਸੀ।
ਕੱਲ ਇੱਕ ਛੁੱਟੀ ਮੈਂ ਕਿਹਾ ਹੈਗਾ, ਪਰਸੋਂ ਤੋਂ ਸਕੂਲ ਜਾਣਾ।
ਪ੍ਰੋਗਰਾਮ ਆ ਨਾ ਤੀਹ ਮਾਰਚ ਦਾ।
ਤੀਹ ਦਾ।
ਉਹ ਕਿਹੜੇ ਪੈਲਸ ਚ ਆ?
ਤੀਹ ਤਰੀਕ ਨੂੰ।
ਮਹਾਰਾਜਾ।
ਮਹਾਰਾਜਾ ਚ।
ਚੌਟਾਲਾ।
ਹੂੰ।
ਉਧਰਲੇ ਚ ਕਿ ਦੂਜੇ ਚ? ਉਹ ਕਿਹੜਾ ਹੈਗਾ?
ਚੌਟਾਲੇ ਆ ਮੁੰਡਾ ਜਿਹੜਾ ਮਹਾਰਾਜਾ।
ਇੱਥੇ ਜੇ ਅੱਗੇ ਹੋਇਆ ਸੀ ਜਿਹੜੇ ਪਿਛਲੇ ਕਿਹੜੇ ਇੱਕ ਪਾਰ ਉਧਰ ਹੋਇਆ ਸੀ।
ਹਾਂ।
ਐਤਕੀ ਤਾਂ ਕੀ ਪਤਾ ਸਕੂਲ 'ਚ ਹੀ ਹੋਵੇ, ਸਕੂਲ ਹੀ ਬਹੁਤ ਵੱਡਾ ਇਹਨਾਂ ਦਾ। ਕਿ ਸਕੂਲ 'ਚ ਨਹੀਂ ਕਰਦੇ?
ਪੈਲਸ ਚ ਹੀ ਕਰਨਗੇ ਪ੍ਰੋਗਰਾਮ।
ਰਸ਼ਮੀਨ ਨੂੰ ਨੀਂਦ ਆਈ ਪਈ ਹੈ। ਸੌਂ ਜਾ ਰਸ਼ਮੀਨ, ਨੀਨੀ ਕਰ ਲਾ।
ਸੌਂ ਜਾ ਪੁੱਤ, ਨੀਨੀ ਕਰ।
ਕੂ ਹੂੰ ਕਿਵੇਂ ਆ ਜੈਕੂ? ਕਿੱਥੋਂ ਆਇਆ ਇੰਨੇ ਦਿਨਾਂ ਬਾਅਦ ਅੱਜ?
ਆ ਪਿਆ ਆ ਪੀ।
ਭੁੱਖ ਨਹੀਂ ਲੱਗੀ ਤੈਨੂੰ? ਰੋਟੀ ਖਾਂਦਾ ਹੀ ਨਹੀਂ
ਓਏ ਉਹ ਫੜਾ।
ਹੈ। ਓਏ ਜੈਕੂ,
ਇਹਦਾ ਕੀ ਕਰਨਾ?
ਅੱਜ ਬਹੁਤ ਦਿਨਾਂ ਬਾਅਦ ਆਇਆ, ਕਿੱਧਰ ਜਾਂਦਾ ਰਿਹਾ ਸੀ? ਹਾਏ, ਖਾ ਜੂਗਾ ਮੰਮੀ। ਦੁੱਧੂ ਪੀਣਾ
ਇਹ ਕੰਨ ਚ ਹੀ ਦੇਣੀ ਆ ਦੇ ਲੰਮੀ।
ਜੈਕੂ? ਹਾਂ, ਬਿਸਕੁਟ ਖਾਣੇ ਆ? ਕਿੱਥੋਂ ਆਇਆ ਤੂੰ
ਤੇਰੇ ਬਾਲ ਤੇ ਲੱਗਣੀ ਆਹ ਤਾਂ ਬਾਲ ਤੇ ਲਾਉਣਾ ਨਹੀਂ ਫੜ ਲਈਆਂ ਜਿੰਨੀਆਂ ਇੰਨੀਆਂ ਪਲੇਟ।
ਜੈਕੂਲਾ? ਕੀ ਹੋ ਗਿਆ?
ਆ ਸਾਰੇ ਤਾਂ ਖਲਿਆਰ ਤੇ ਨੇ
ਨਾ ਮਾਰੀ।
ਹੈੱਡਫੋਨ ਸਾਰੇ ਇੱਕ ਦੂਜੇ ਨਾਲ ਜੋੜੀ ਜਾਂਦਾ, ਕਹਿੰਦਾ ਕੋਈ ਤਾਂ ਚੱਲੂਗਾ ਜੀ।
ਤੁਸੀਂ ਠੀਕ ਹੋ ਹੁਣ?
ਠੀਕ ਹੈ ਕੁਛ ਧੱਕੇ ਨੂੰ।
ਹੈ ਆ ਗਿਆ ਸੀ, ਆ ਗਿਆ।
ਨਾ ਨਹੀਂ ਰਸ਼ਮੀ ਨਾ।
ਕੁਲਾ ਖਲਾਈ ਲੋਟ ਹੀ ਨਹੀਂ ਆਉਂਦੀ, ਲੁਕਦਾ ਤੇ ਉਦਾਂ ਹੀ ਹੋਲੀ ਵਾਲੇ ਦਿਨ ਉਹ
ਮਿਆਉ ਮਿਆਉ ਮਿਆਉ
ਉਦੋਂ ਦੇਖਿਆ ਹੀ ਹੈ ਤੈਨੂੰ।
ਪੈਰ ਟੁੱਟ ਜੂਗਾ।
ਘੁੰਡ ਕੱਢਦੀ ਹੈ ਬੋਟੀ।
ਮਿਆਉ ਹਾਂ
ਕਿੰਨਾ ਕੁ ਚਿਰ ਕਰੀ ਰੱਖੇਂਗਾ? ਮੈਂ ਬੰਦ ਹੀ ਨਹੀਂ ਕਰਨਾ।
ਮਿਆਉ ਮਿਆਉ।
ਮੰਮੀ ਉਹਦੇ ਨਾਲ ਖੇਡੀ ਜਾਂਦੀ ਹੈ ਜੈਕੂ ਨਾਲ ਹੀ। ਜੈਕੂ ਉੱਠ, ਆ ਜਾ, ਆ ਜਾ, ਆ ਜਾ, ਉਰੇ ਆ, ਇੱਥੇ ਆ, ਉਰੇ ਆ, ਇੱਥੇ ਆ। ਦੇਖੀ ਹੱਥ ਖੜਾ ਕਰਦਾ ਕਿਵੇਂ।
ਕਹਿੰਦਾ ਮੈਂ ਪਿਆ, ਕਹਿੰਦਾ।
ਹਾਂ, ਖੁਰਕ ਹੋਈ ਜਾਂਦੀ ਆ ਮੂੰਹ ਤੇ। ਹਾਏ ਹਾਏ, ਉਹਨੂੰ ਭਜਾਇਆ ਬਲੂੰਗੜੇ ਜੇ ਨੂੰ, ਪੈ ਗਿਆ ਮਗਰ ਉਹਦੇ ਵੀ ਘਰ ਮੇਰਾ, ਤੂੰ ਕਿੱਧਰ ਫਿਰਦਾ, ਕਿੱਧਰ ਕੰਬਲ ਲਿਆ? ਕੰਬਲ ਖਿੱਚੋ, ਕੰਬਲ ਖਿੱਚੋ, ਕੰਬਲ।
ਹਲੋ।
ਇੱਧਰ ਰਸ਼ਮੀਨ, ਅੱਜ ਤਾਂ ਤੈਨੂੰ ਸਾਰਾ ਦਿਨ ਹੀ ਇੱਥੇ ਹੀ ਗਿਆ। ਅੱਜ ਤਾਂ ਨਹਾਤਾ ਵੀ ਨਹੀਂ ਰਸ਼ਮੀਨ।
ਉਧਰ ਵੇਖੀ ਲੈ ਲੱਛਣ ਕਰ ਵੇ।
ਜੈਕੂ।
ਇਹਦੇ ਢੂਈ ਤੇ ਪੈਰ ਲਾਈ ਜਾਂਦੇ, ਇਹਨੂੰ ਪਲਟਾ ਮਾਰ ਦੂੰਗਾ ਨਾ।
ਮੇਰਾ ਆਵੇ ਜੋ
ਰਸ਼ਮੀਨ ਆ ਜਾ, ਮੰਜਾ ਬਣਾ,
ਜੋ ਜੋ ਰਾਤ ਜੋ ਭਾਈ ਬਹੁਤ ਹੀ ਬਹੁਤ ਚੜੀ,
ਮੰਜਾ ਬਣਵਾ ਰਸ਼ਮੀਨ।
ਠੀਕ ਹੈ ਕੁਛ ਤੱਕ
ਅੱਜ ਬੈਠਿਆ ਗਿਆ।
ਬੈਠੇ, ਮੈਂ ਚੱਲ ਮੰਜਾ ਦਾ ਬਣਾ ਦਈਏ।
ਮੂੰਹ ਤਾਂ ਉਤਰਿਆ ਪਿਆ।
ਦਰਦ ਕਿੰਨਾ ਫਿਰ ਹੁਣ?
ਦਰਦ ਨਾਲ ਬਹੁਤ
ਦਰਦ ਠੀਕ ਹੈ?
ਦਰਦ ਬਹੁਤ ਜ਼ਿਆਦਾ ਹੈ ਭਾਈ ਇਹਦੀ।
ਪੱਟੀ ਜੀ ਕਿੱਦਾਂ ਲਹਾਉਣੀ ਹੈ?
ਅੱਜ ਜਾਊਂਗਾ ਹੱਥ ਨੇ।
ਬਹੁਤੇ ਬੁਲਾਵੇਂ ਤੇ ਬਹੁਤ ਚੜੀ ਜਾਂਦੀ ਹੈ।
ਕਿੰਨੇ ਦਿਨ ਦਾ ਮੰਜਾ ਪਿਆ ਹਨਾ, ਅੱਜ ਆਈ ਹੈ ਸੈਂਤ ਮੰਜੇ ਦੀ।
ਟਾਈਮ ਹੋ ਗਿਆ ਵੀ।
ਬਾਹਰ ਕੀ ਰੌਲਾ?
ਮਾਰ ਪਤਾ ਨੀ ਕੌਣ ਬੋਲਦਾ ਜਾਂਦਾ। ਮੰਮੀ ਦਾ ਵੱਟ ਜਾ ਲਾ ਲਾ ਨਾ।
ਬਹੁਤ ਬਹੁਤ ਚੜਿਆ ਪਿਆ।
ਘੰਟੇ ਚ ਬੰਦੋਗੇ?
ਘੰਟਾ ਤਾਂ ਲੱਗਦਾ ਹੀ ਮਾਰਨ ਨੂੰ।
ਅੱਛਾ।